ਕਿਸਾਨ ਵੀਰੋ, ਇੱਕ ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਵੀਡੀਓ 'ਚ ਆਪਾਂ ਪਹਿਲਾਂ ਤਾਂ ਗੱਲ ਕਰਨੀ ਆ ਤੂੜੀ ਬਾਰੇ ਕਿ ਕਿਸਾਨ ਵੀਰ ਕਣਕ ਦੀ ਵਢਾਈ ਕਿਸ ਢੰਗ ਨਾਲ ਕਰਵਾਉਣ ਜਿਹਦੇ ਨਾਲ ਆਪਣੇ ਖੇਤ ਵਿੱਚੋਂ ਤੂੜੀ ਹੈ ਜਿਹੜੀ ਉਹ ਜ਼ਿਆਦਾ ਤੋਂ ਜ਼ਿਆਦਾ ਬਣੇ। ਤੇ ਦੂਸਰੀ ਗੱਲ ਆਪਾਂ ਹਰਿਆਣੇ ਦੇ ਵਿੱਚ ਝਾੜ ਦੀ ਕਰਾਂਗੇ ਕਿ ਜਿੱਥੇ ਕੋਈ ਸੋਚੋ ਅੱਧਾ ਪਰਸੈਂਟ ਹਰਿਆਣੇ ਦੇ ਵਿੱਚ ਕਣਕ ਦਾ ਕੰਮ ਆ ਜਿਹੜਾ ਉਹ ਚੱਲਿਆ ਤੇ ਉੱਥੇ ਕੀ ਮਤਲਬ ਝਾੜ ਆ ਜਿਹੜਾ ਉਹ ਨਿਕਲ ਰਿਹਾ, ਕਿਉਂਕਿ ਆਪਣੇ ਨਾਲੋਂ ਹਰਿਆਣੇ ਦੇ ਵਿੱਚ 10 ਦਿਨ ਪਹਿਲਾਂ ਕਣਕ ਆ ਜਿਹੜੀ ਉਹ ਪੱਕ ਜਾਂਦੀ ਆ, ਆਪਣੇ 10 ਦਿਨ ਬਾਅਦ ਵਿੱਚ ਆਉਂਦੀ ਆ ਤੇ ਝਾੜ ਉਹੀ ਨਿਕਲਦਾ ਜੋ ਹਰਿਆਣੇ ਦੇ ਵਿੱਚ ਝਾੜ ਮੰਨ ਲਓ ਆਇਆ ਤੇ 19-21 ਦਾ ਪੰਜਾਬ ਦੇ ਵਿੱਚ ਫਰਕ ਪੈਂਦਾ। ਸੋ ਇਹਦੇ ਬਾਰੇ ਆਪਾਂ ਦੋਨਾਂ ਗੱਲਾਂ ਬਾਰੇ ਅੱਗੇ ਡਿਟੇਲ 'ਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ। ਨਵੇਂ ਕਿਸਾਨ ਵੀਰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਕਿਸਾਨ ਵੀਰੋ ਹੋਰ ਵੀਡੀਓ ਹੈ ਜਿਹੜੀ ਹੋਰ ਕਿਸਾਨਾਂ ਤੱਕ ਸ਼ੇਅਰ ਹੈ ਜਿਹੜੀ ਉਹ ਵੀ ਜ਼ਰੂਰ ਕਰਿਆ ਕਰੋ। ਪਹਿਲਾਂ ਤਾਂ ਆਪਾਂ ਗੱਲ ਕਰਦੇ ਹਾਂ ਤੂੜੀ ਬਾਰੇ। ਕਿਸਾਨ ਵੀਰੋ, ਕਈ ਵਾਰੀ ਤੁਸੀਂ ਦੇਖਿਆ ਹੋਏਗਾ ਕਿ ਮਤਲਬ ਜਦੋਂ ਆਪਾਂ ਰੀਪਰ ਵੀ ਫੜਾ ਦਈਦਾ ਮਗਰ, ਪਹਿਲਾਂ ਕਣਕ ਜਿਹੜੀ ਆ ਉਹ ਵਢਾ ਕੇ ਮਗਰ ਰੀਪਰ ਫੜਾਈਦਾ, ਪਰ ਜਦੋਂ ਮਤਲਬ ਆਪਾਂ ਖੇਤ ਵਿੱਚ ਜਾਈਦਾ ਤੁਸੀਂ ਦੇਖਿਆ ਹੋਏਗਾ ਕਿ ਕਿੰਨੀ ਜ਼ਿਆਦਾ ਥੱਲੇ ਜਿਹੜੀ ਘੁੰਡੀ ਆ, ਜਦੋਂ ਕੰਬਾਈਨ ਘੁੰਡੀ ਨੂੰ ਮਤਲਬ ਮਲਦੀ ਆ ਤੇ ਉਹ ਘੁੰਡੀ ਸਬੂਤੀ ਦੀ ਸਬੂਤੀ ਪਿੱਛੋਂ ਦੀ ਮਤਲਬ ਮਸ਼ੀਨ ਦੇ ਡਿੱਗ ਪੈਂਦੀ ਆ ਥੱਲੇ, ਤੇ ਉਹਨੂੰ ਨਾ ਫਿਰ ਰੀਪਰ ਚੁੱਕ ਪਾਉਂਦਾ ਤੇ ਨਾ ਹੀ ਤੂੜੀ ਹੈ ਜਿਹੜੀ ਉਹ ਮਤਲਬ ਸਵਾਦ ਦੀ ਬਣਦੀ ਹੈ, ਕਿਉਂਕਿ ਘੁੰਡੀ ਵੀ ਡੰਗਰ ਲਈ ਬਹੁਤ ਜ਼ਰੂਰੀ ਹੁੰਦੀ ਹੈ ਤੂੜੀ ਦੇ ਵਿੱਚ। ਤੇ ਆਪਾਂ ਕੀ ਕਰਨਾ, ਪਹਿਲੀ ਗੱਲ ਇਹ ਕਿ ਜਿਹੜੇ ਕਿਸਾਨ ਵੀਰ ਨੇ ਕਿਸੇ ਨੇ ਵੀ ਮਤਲਬ ਤੂੜੀ ਦਾ ਚਾਹਵਾਨ ਆ, ਤੂੜੀ ਜ਼ਿਆਦਾ ਚਾਹੁੰਦਾ, ਤੇ ਉਹ ਮਤਲਬ ਦੁਪਹਿਰ ਨੂੰ ਕਣਕ ਆ ਜਿਹੜੀ ਉਹ ਨਾ ਵਢਾਏ, ਸਵੇਰ ਦੇ ਟਾਈਮ ਕਣਕ ਆ ਜਿਹੜੀ ਉਹ ਤੁਸੀਂ ਵਢਾ ਸਕਦੇ ਹੋ। ਕਈ ਵਾਰੀ ਆਪਾਂ ਕੰਬਾਈਨ ਵਾਲੇ ਨੂੰ ਕਹੀਦਾ ਕਿ ਛਿੱਟੇ ਆ ਰਹੇ, ਤੂੰ ਮਤਲਬ ਕਟਰ ਆ ਜਿਹੜਾ ਉਹ ਥੱਲੇ ਰੱਖ। ਕਿਸਾਨ ਵੀਰੋ, ਕਟਰ ਉਹਨੇ ਆਪੇ ਆਪਣੇ ਹਿਸਾਬ ਨਾਲ ਵੇਖ ਲੈਣਾ, ਉਹਨੇ ਕੋਈ ਨੁਕਸਾਨ ਆ ਜਿਹੜਾ ਉਹ ਤੁਹਾਡਾ ਨਹੀਂ ਕਰਨਾ। ਜਿਹੜੀਆਂ ਕਣਕਾਂ ਖੜ੍ਹੀਆਂ ਉਹਦੇ ਵਿੱਚ ਜਿੰਨਾ ਹੋ ਸਕਦਾ ਕਟਰ ਆ ਜਿਹੜਾ ਉਹ ਮਸ਼ੀਨ ਦਾ ਉੱਪਰ ਰਖਵਾ ਕੇ ਚਲਾਓ, ਕਿਉਂਕਿ ਜਿਹੜਾ ਨਾੜ ਖੜ੍ਹਿਆ ਰਿਹਾ ਉਹ ਤੇ ਰੀਪਰ ਦੇ ਵਿੱਚ ਆਉਣਾ ਹੀ ਆਉਣਾ, ਤੇ ਜਿਹੜਾ ਜੇ ਥੱਲੇ ਮਤਲਬ ਆਪਾਂ ਕਟਾਈ ਜ਼ਿਆਦਾ ਥੱਲਿਓਂ ਕਰ ਦਿੰਦੇ ਹਾਂ ਤੇ ਜਿਹੜਾ ਪਿੱਛੋਂ ਦੀ ਮਤਲਬ ਆਉਣਾ ਆ ਤੇ ਥੱਲੇ, ਤੇ ਉਹ ਮਤਲਬ ਬਾਅਦ ਵਿੱਚ ਨਹੀਂ ਚੁੱਕਿਆ ਜਾਣਾ। ਸੋ ਤਾਂ ਕਰਕੇ ਤੁਸੀਂ ਕੀ ਕਰਨਾ, ਇੱਕ ਤਾਂ ਮਤਲਬ ਕੰਬਾਈਨ ਹੈ ਜਿਹੜੀ ਉਹ ਉੱਪਰ ਰੱਖ ਕੇ ਕਟਰ ਚਲਾਉਣਾ, ਤੇ ਦੂਸਰੀ ਗੱਲ ਇਹ ਕਦੀ ਵੀ ਦੁਪਹਿਰ 10 ਵਜੇ ਤੋਂ ਲੈ ਕੇ ਤੇ ਸ਼ਾਮੀ 5, 5:30 ਵਜੇ ਤੱਕ ਕਦੀ ਵੀ ਕਣਕ ਹੈ ਜਿਹੜੀ ਉਹ ਨਹੀਂ ਵਢਾਉਣੀ। ਹਾਂ, ਜ਼ਰੂਰੀ ਨਹੀਂ ਕਿ ਮਸ਼ੀਨਾਂ ਵਾਲੇ ਵਿਹਲੇ ਹੀ ਹੋਣ ਇਸ ਟਾਈਮ, ਇਹ ਮੈਂ ਗੱਲ ਨਾ, ਚਲੋ ਤੁਸੀਂ ਟਾਈਮ ਹੀ ਇਸ ਹਿਸਾਬ ਨਾਲ ਲੈਣਾ। ਮੈਂ ਉਹਨਾਂ ਕਿਸਾਨ ਵੀਰਾਂ ਦੀ ਗੱਲ ਕਰ ਰਿਹਾ ਜਿਹਨਾਂ ਨੂੰ ਤੂੜੀ ਦੀ ਲੋੜ ਆ, ਬਾਕੀ ਤਾਂ ਆਮ ਦੁਪਹਿਰ ਵੇਲੇ ਕਰਵਾਉਣ ਜਾਂ ਦੁਪਹਿਰ ਵੇਲੇ ਤਾਂ ਬਿਲਕੁਲ ਹੀ ਦਾਣਾ ਜਿਹੜਾ ਮਸ਼ੀਨ ਦੇ ਵਿੱਚ ਆਉਣ ਦਾ ਨੋ ਚਾਂਸ ਰਹਿੰਦਾ। ਹਾਂ, ਜੇ ਆਪਾਂ ਸਵੇਰੇ ਸ਼ਾਮ ਵਢਾਉਂਦੇ ਹਾਂ ਉਹਦੇ ਨਾਲ ਇਹ ਮਤਲਬ ਇੱਕ ਸਿੱਟੇ ਦੇ ਵਿੱਚ ਮਤਲਬ ਤੁਸੀਂ ਕਹਿ ਸਕਦੇ ਹੋ ਇੱਕ ਅੱਧਾ ਦਾਣਾ ਜਿਹੜਾ ਉਹ ਰਹਿੰਦਾ ਹੀ ਰਹਿੰਦਾ। ਹਾਂ, ਤੂੜੀ ਤਾਂ ਆਪਣੀ ਜ਼ਰੂਰ ਜ਼ਿਆਦਾ ਬਣ ਜਾਂਦੀ ਆ, ਪਰ ਉਹ ਦਾਣੇ ਦਾ ਆਪਣਾ ਨੁਕਸਾਨ ਆ ਜਿਹੜਾ ਉਹ ਹੁੰਦਾ ਆ। ਤੇ ਹਾਂ, ਦੁਪਹਿਰ ਵੇਲੇ ਵੀ ਨੁਕਸਾਨ ਤਾਂ ਹੁੰਦਾ ਜਦੋਂ ਮਤਲਬ ਮਸ਼ੀਨ ਕਟਰ ਫਿਰਦਾ, ਉਹ ਫੁੜਕਣਾ ਹੋਇਆ ਹੁੰਦਾ ਸਿੱਟਾ ਜਿਹੜਾ, ਉਹ ਵੀ ਭੁਰ ਕੇ ਕਈ ਦਾਣੇ ਆ ਜਿਹੜੇ ਉਹ ਥੱਲੇ ਲੱਗ ਜਾਂਦੇ ਆ। ਤੁਸੀਂ ਕਈ ਵਾਰੀ ਦੇਖਿਆ ਹੋਏਗਾ ਜਦੋਂ ਤੂੜੀ ਬਣਾਉਣ ਤੋਂ ਬਾਅਦ ਆਪਾਂ ਥੱਲੇ ਕਣਕ ਵਾਲੇ ਨੂੰ ਅੱਗ ਲੱਗਦੀ ਆ ਤੇ ਉਹਦੇ ਵਿੱਚ ਮਤਲਬ ਦਾਣੇ ਫਿਰ ਸਪਸ਼ਟ ਲੱਭਦੇ ਆਪਾਂ ਨੂੰ, ਤੇ ਫਿਰ ਆਪਾਂ ਨੂੰ ਇਹ ਹੁੰਦਾ ਕਿ ਕੰਬਾਈਨ ਨੇ ਇੰਨਾ ਨੁਕਸਾਨ ਕੀਤਾ। ਉਹ ਕਿਸਾਨ ਵੀਰੋ ਹੁੰਦਾ ਹੀ ਹੁੰਦਾ, ਉਹ ਭਾਵੇਂ ਕਿਸੇ ਕੋਲੋਂ ਵੀ ਵਢਾ ਲਓ ਦੁਪਹਿਰ ਦੇ ਵੇਲੇ, ਤੇ ਸ਼ਾਮ ਦੇ ਵੇਲੇ ਤੁਹਾਡਾ ਦਾਣਾ ਜਿਹੜਾ ਹੋਰ ਕਿਤੋਂ ਦੀ ਬਾਹਰ ਨਹੀਂ ਆਏਗਾ, ਬਸ ਇੱਕ ਸਿੱਟੇ ਦੇ ਵਿੱਚ ਇੱਕ ਅੱਧਾ ਦਾਣਾ ਉਹ ਵੀ ਵਿਰਲੇ ਵਾਂਝੇ 'ਚ ਆਉਣਾ। ਤੁਸੀਂ ਸ਼ਾਮ ਨੂੰ ਜਿਹੜੀ ਕਣਕ ਆ ਉਹ ਵਢਾਓ, ਉਹਦੇ ਨਾਲ ਵੀ ਤੂੜੀ ਆ ਜਿਹੜੀ ਉਹ ਜ਼ਿਆਦਾ ਬਣੇਗੀ। ਮੈਂ ਖੁਦ ਟਰਾਈ ਕੀਤਾ ਹੋਇਆ, ਇੱਕ ਕਿੱਲੇ ਦੇ ਵਿੱਚੋਂ ਤਿੰਨ ਤਿੰਨ ਟਰਾਲੀਆਂ, ਮਤਲਬ 3.25 ਟਰਾਲੀਆਂ ਭਰੀਆਂ ਹੋਈਆਂ। ਤੇ ਜਾਂ ਫਿਰ ਤੁਸੀਂ ਸਵੇਰੇ ਮਤਲਬ ਤੁਸੀਂ ਕਹਿ ਸਕਦੇ ਹੋ ਕਿ 7 ਕੁ ਵਜੇ ਜੋ ਮਸ਼ੀਨਾਂ ਗਰਮੀਆਂ ਇਹ ਦਿਨਾਂ ਦੇ ਵਿੱਚ ਚੱਲ ਪੈਂਦੀਆਂ, ਤੇ ਇੱਕ ਤੁਸੀਂ ਜਾਂ 7 ਕੁ ਵਜੇ ਮਤਲਬ ਖੇਤ ਵਢਾ ਸਕਦੇ ਹੋ। ਤੇ ਅੱਗੇ ਆਪਾਂ ਗੱਲ ਕਰੀਏ ਹਰਿਆਣੇ ਦੇ ਵਿੱਚ, ਕਿਸਾਨ ਵੀਰੋ ਅੱਧਾ ਕੁ ਪਰਸੈਂਟ ਕੰਮ ਆ ਜਿਹੜਾ ਹਰਿਆਣੇ ਦੇ ਵਿੱਚ ਅਜੇ ਚੱਲਿਆ, ਪੂਰਾ ਕੰਮ ਨਹੀਂ ਚੱਲਿਆ। ਆਪਣੇ ਨਾਲੋਂ 10 ਦਿਨ ਪਹਿਲਾਂ ਉਹ ਕਣਕਾਂ ਪੱਕਦੀਆਂ ਨੇ ਹਰਿਆਣੇ ਵਾਲੀਆਂ। ਤੇ ਮੈਨੂੰ ਇੱਕ ਵੀਰ ਨੇ ਮੈਸੇਜ ਆ ਜਿਹੜਾ ਉਹ ਕਰਕੇ ਦੱਸਿਆ ਸੀ ਕਿ ਝਾੜ ਇਸ ਵਾਰ ਬਹੁਤ ਸੋਹਣੇ ਆ ਰਹੇ ਨੇ। ਉਹਦਾ ਤਾਂ ਇਹ ਮੰਨਣਾ ਸੀ, ਬਾਕੀ ਮੈਂ ਕਿਹੜਾ ਲਾਗੇ ਜਾ ਕੇ ਦੇਖਿਆ, ਉਹਦਾ ਇਹ ਮੰਨਣਾ ਸੀ ਕਿ ਮਤਲਬ ਝਾੜ ਆਪਣਾ ਕਿੱਲੇ ਦੇ ਵਿੱਚੋਂ 8 ਕਨਾਲ ਵਾਲੇ ਕਿੱਲੇ ਦੇ ਵਿੱਚੋਂ 22.5 ਕੁਇੰਟਲ ਆ ਜਿਹੜਾ ਉਹ ਝਾੜ ਆਇਆ। ਵੈਰਾਈਟੀ ਉਹ ਕਹਿੰਦਾ ਲੱਗੀ ਸੀ ਮੇਰੇ HD 3086। ਬਾਕੀ ਹੁਣ ਦੇਖੋ ਪੰਜਾਬ ਦੇ ਵਿੱਚ ਕਿਵੇਂ ਆਂਦਾ। ਇਹ ਦੇਖੋ ਕਣਕਾਂ ਪੂਰੀਆਂ ਤਿਆਰ ਨੇ, ਜਿਹੜੀਆਂ ਤਾਂ ਕਣਕਾਂ ਮਤਲਬ ਹਰੀਆਂ ਸੀ, ਇਹ ਹੁਣ ਜਿਹੜਾ ਮੀਂਹ ਪਿਆ ਤੁਸੀਂ ਦੇਖਿਆ ਹੋਏਗਾ, ਮੀਂਹ ਦੇ ਨਾਲ ਹਨੇਰੀ ਬਹੁਤ ਚੱਲੀ ਆ ਪਰਸੋਂ, ਉਹਦੇ ਨਾਲ ਹੁਣ ਉਹ ਕਣਕਾਂ ਪੱਕਣੀਆਂ ਨਹੀਂ, ਸੁੱਕਣੀਆਂ ਸਟਾਰਟ ਹੋ ਜਾਣੀਆਂ। ਤੇ ਦੇਖਿਓ ਇੱਕੋ ਦਮ ਮਤਲਬ ਲਗਾਤਾਰ ਹੀ ਕੰਮ ਆ ਜਿਹੜਾ ਉਹ ਕਣਕਾਂ ਦਾ ਚੱਲ ਪੈਣਾ। ਤੇ ਇਹਦੇ ਵਿੱਚ ਚਲੋ ਹੁਣ ਆਪਾਂ ਤਾਂ ਕੁਝ ਕਰ ਨਹੀਂ ਸਕਦੇ, ਜੋ ਮੌਸਮ, ਬਾਹਲਾ ਕੋਈ ਨੁਕਸਾਨ ਹੋਣ ਦੀ ਗੱਲ ਨਹੀਂ, ਜੇ ਕਣਕਾਂ ਹਰੀਆਂ ਵੀ ਸੀ ਕੋਈ ਬਾਹਲਾ ਨਹੀਂ ਨੁਕਸਾਨ ਹੁੰਦਾ। ਇਹ ਦੇਖੋ ਇਹ ਪੂਰਾ ਟਾਈਮ ਲੈ ਕੇ ਹੌਲੀ ਹੌਲੀ ਪੱਕ ਰਹੀ ਹੈ ਤੇ ਇਹ ਦੇਖੋ ਪੂਰੀ ਐਨ ਪੀਲੀ ਹੋ ਗਈ ਆ, ਤੇ ਐਵੇਂ ਲੱਗ ਰਿਹਾ ਜਿੱਦਾਂ ਮਤਲਬ ਕੋਈ 3-4 ਦਿਨਾਂ ਦੇ ਵਿੱਚ ਇਹ ਕਣਕ ਪੂਰੀ ਹੋ ਜਾਏਗੀ ਤੇ ਵਢਾਵਾਂਗੇ ਇਹਨੂੰ ਵੀ ਆਪਾਂ ਸਵੇਰੇ ਸ਼ਾਮ ਹੀ। ਸੋ ਕਿਉਂਕਿ ਤੂੜੀ ਦਾ ਸੀਜ਼ਨ ਚੰਗਾ ਲੱਗ ਜਾਂਦਾ, ਪਿਛਲੀ ਵਾਰੀ ਰੇਟ ਬਹੁਤ ਸੋਹਣੇ ਸੀ ਤੂੜੀ ਦੇ, ਇਹ 1200-1300 ਰੁਪਈਆ ਆਪਣੇ ਇੱਥੋਂ ਪਠਾਨਕੋਟ ਤੂੜੀ ਜਾਂਦੀ ਹੈ, ਪਰ ਇਸ ਵਾਰ ਚਲੋ ਰੇਟ ਤਾਂ ਘੱਟ ਸੀ, ਪਰ ਫਿਰ ਵੀ ਤੂੜੀ ਆਪਣੇ ਪਸ਼ੂਆਂ ਲਈ ਜ਼ਰੂਰੀ ਹੁੰਦੀ ਹੈ। ਸੋ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।